ਅਟੈਕ ਆਉਣ ਨਾਲ ਜ਼ਿਲ੍ਹਾ ਤਰਨਤਾਰਨ ਦੇ ਨੌਜਵਾਨ ਹਰਪ੍ਰੀਤ ਸਿੰਘ ਅਠੱਤੀ ਪੁੱਤਰ ਕਸ਼ਮੀਰ ਸਿੰਘ ਦੀ ਦੁਬਈ ਵਿੱਚ ਹੋਈ ਮੌਤ, ਪਰਿਵਾਰ ਦਾ ਰੋ ਰੋ ਬੁਰਾ ਹਾਲ। ਬਾਥਰੂਮ ਵਿੱਚ ਨਹਾਉਣ ਸਮੇਂ ਆਇਆ ਅਟੈਕ, ਹਸਪਤਾਲ ਜਾ ਕੇ ਤੋੜਿਆ ਦਮ। ਪਰਿਵਾਰ ਵੱਲੋਂ ਮ੍ਰਿਤਕ ਦੇਹ ਭਾਰਤ ਲਿਆਉਣ ਲਈ ਸਰਕਾਰ ਅਤੇ ਸਮਾਜ ਸੇਵੀ ਲੋਕਾਂ ਪਾਸੋਂ ਮਦਦ ਦੀ ਮੰਗ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਖਾਲਸਾ ਜੀ, ਆਹ ਜਿਹੜੀ ਹਰਪ੍ਰੀਤ ਸਿੰਘ ਦੀ ਮੌਤ ਹੋਈ ਦੁਬਈ 'ਚ, ਕੀ ਗੱਲਬਾਤ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਭਾਜੀ ਕੀ ਹੋਣੀ ਜੀ, ਬੱਚਾ ਖੱਟੀ ਕਮਾਈ ਵਾਸਤੇ ਮਾਤਾ ਵਿਚਾਰੀ ਨੇ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਬਾਹਰ ਭੇਜਿਆ ਸੀਗਾ ਜੀ ਦੁਬਈ, ਔਰ ਛੋਟੇ ਛੋਟੇ ਸੀਗੇ ਬੱਚੇ ਵਿਚਾਰੇ ਦੋ ਭਰਾ। ਜਦੋਂ ਇਹਨਾਂ ਦਾ ਪਿਤਾ ਜੀ ਦਾ ਸਾਇਆ ਉੱਠ ਗਿਆ ਸਿਰ ਤੋਂ ਤੇ ਮਾਤਾ ਜੀ, ਮਾਤਾ ਸਰਜੀਤ ਕੌਰ ਜੀ ਨੇ ਇਹਨਾਂ ਬੱਚਿਆਂ ਨੂੰ ਬੜੀ ਮਿਹਨਤ ਮੁਸ਼ੱਕਤ ਨਾਲ ਪਾਲਿਆ ਜੀ। ਰੋਜੀ ਰੋਟੀ ਵਾਸਤੇ ਵਿਦੇਸ਼ ਮਤਲਬ ਗਏ ਸੀ ਦੁਬਈ ਦੇ ਵਿੱਚ, ਤੇ ਉੱਥੇ ਜੀ ਇਸ਼ਨਾਨ ਪਾਨ ਕਰਨ ਲੱਗਿਆਂ ਨੂੰ ਕਿਤੇ ਅਟੈਕ ਆਇਆ ਜੀ, ਤੇ ਅਟੈਕ ਦੇ ਨਾਲ ਮਤਲਬ ਨਾਲ ਦੇ ਬੱਚਿਆਂ ਨੇ ਉੱਥੇ ਭੱਜ ਨੱਸ ਕਰਕੇ ਹਸਪਤਾਲ ਖੜਿਆ, ਪਰ ਉੱਥੇ ਉਹਨਾਂ ਦੀ ਮੌਤ ਹੋ ਗਈ ਜੀ। ਦੁਖਦਾਈ ਭਾਣਾ ਵਰਤਿਆ ਵੀ ਜੀ ਬਹੁਤ ਜ਼ਿਆਦਾ।
ਕੀ ਡੈੱਡ ਬੋਡੀ ਕਦੋਂ ਆ ਰਹੀ ਹੈ ਉਹਨਾਂ ਦੀ ਇੱਥੇ ਅੰਮ੍ਰਿਤਸਰ?
ਉਹ ਜੀ ਅਸੀਂ ਵੇਟ ਕਰਨ ਡਏ ਹਾਂ ਜੀ। ਉਹ ਕੰਪਨੀ ਵਾਲਿਆਂ ਨੂੰ ਵੀ ਜਿੱਥੇ ਡਿਊਟੀ ਕਰਦਾ ਸੀਗਾ ਬੇਨਤੀ ਕੀਤੀ ਆ ਜੀ, ਉਹ ਵੀ ਅਜੇ ਤੱਕ ਨਹੀਂ ਸ- ਮਤਲਬ ਕੋਈ ਕੀ ਕਹਿ ਸਕਦੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਕਦੋਂ ਆਉਂਦੀ ਜੀ। ਇਹੋ ਹੀ ਕਹਿੰਦੇ ਜੀ ਭੱਜ ਨੱਸ ਕਰ ਰਹੇ ਹਾਂ, ਇਹੋ ਹੀ ਆ ਬੇਨਤੀ ਆ ਵੀ ਉਹ
ਸਰਕਾਰ ਕੋਲੋਂ ਕੋਈ ਆਪਣੀ ਮਦਦ ਚਾਹੁੰਦਾ ਹੋਵੇ ਪਰਿਵਾਰ,
ਸਾਡੀ ਸਾਡੀ ਜੀ ਭਾਵੇਂ ਸਾਡੀ ਸਰਕਾਰ ਵੀ ਸਾਡੀ ਬਾਂਹ ਫੜੇ ਜੀ, ਗਰੀਬ ਬੱਚੇ ਦੀ ਮੌਤ ਹੋਈ ਆ ਜੀ।
ਸਮਾਜ ਸੇਵੀਆਂ ਕੋਲੋਂ?
ਉਹ ਸਮਾਜ ਸੇਵੀ ਸਾਡੇ ਭਰਾ ਨੇ ਜੀ, ਉਹ ਵੀ ਵੱਧ ਤੋਂ ਵੱਧ ਸਾਡੇ ਇਹਨਾਂ ਇਹਨਾਂ ਵਿਚਾਰੇ ਜੀ ਛੋਟਾ ਜਿਹਾ ਬੱਚਾ ਛੱਡ ਕੇ ਬੱਚੇ ਦੀ ਮੌਤ ਹੋ ਗਈ ਆ, ਤੇ ਬਜ਼ੁਰਗ ਮਾਤਾ ਵਾ ਘਰ ਦੇ ਵਿੱਚ। ਬਾਬਾ ਜੀ ਵੱਧ ਤੋਂ ਵੱਧ ਹਰ ਪ੍ਰਕਾਰ ਦੀ ਹੈਲਪ ਹੋਣੀ ਚਾਹੀਦੀ ਆ ਜੀ। ਸਮਾ-
ਹਾਂਜੀ ਖਾਲਸਾ ਜੀ, ਆ ਜਿਹੜੀ ਹਰਪ੍ਰੀਤ ਸਿੰਘ ਦੀ ਦੁਬਈ 'ਚ ਮੌਤ ਹੋਈ, ਕੀ ਗੱਲਬਾਤ ਬਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਸਾਡੇ ਚਾਚੇ ਦਾ ਪੁੱਤ ਸੀ ਹਰਪ੍ਰੀਤ ਸਿੰਘ। ਇਹਨਾਂ ਦਾ ਪਿਤਾ ਜੀ ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਉਹ ਕਾਲ ਚਲਾਣੇ ਕਰ ਗਏ ਸੀ ਤੇ ਇਹਨਾਂ ਦੀ ਮਾਤਾ ਨੇ ਬੜੇ ਵਕਤ ਦੇ ਨਾਲ ਗਰੀਬੀ ਦੇ ਵਿੱਚ ਪਾਲਿਆ ਸੀ ਤੇ ਰੋਜੀ ਰੋਟੀ ਵਾਸਤੇ ਬਾਹਰ ਗਏ ਸੀ, ਦੋ ਸਾਲ ਹੋ ਗਏ ਆ। ਉੱਥੇ ਹਸ ਉੱਥੇ ਆ ਬਾਥਰੂਮ ਦੇ ਇਸ਼ਨਾਨ ਕਰਨ ਗਿਆ ਤੇ ਉੱਥੇ ਅਟੈਕ ਆ ਗਿਆ। ਉਹ ਬੱਚਿਆਂ ਨੇ ਨਾਲ ਜਿਹੜੇ ਮੁੰਡੇ ਉਹਨਾਂ ਨੇ ਚੁੱਕ ਚੱਕ ਕੇ ਹਸਪਤਾਲ ਪਹੁੰਚਾਇਆ ਵਾ।